ਸ਼ਾਹਰੁਖ਼ ਖਾਨ, ਅਜੈ ਦੇਵਗਨ, ਟਾਈਗਰ ਸ਼ਰੋਫ, ਇਹਨਾਂ ਨੂੰ ਜੈਪੁਰ ਦੀ ਕੰਜ਼ਿਊਮਰ ਕੋਰਟ ਨੇ ਤਲਬ ਕਰ ਲਿਆ ਹੈ ਜੀ। ਕਹਿੰਦੇ ਇੱਕ ਪਾਨ ਮਸਾਲੇ ਦੀ ਐਡ ਕਰਦੇ ਨੇ ਤੇ ਦਾਅਵਾ ਕਰਦੇ ਨੇ ਕਿ ਇਹਦੇ ਚ ਕੇਸਰ ਹੈ, ਪਰ ਕੇਸਰ ਹੈ ਨਹੀਂ। ਇਹ ਮਾਮਲਾ ਕੀ ਹੈ ਜੀ ਸਾਰਾ?
ਦੇਖੋ, ਤੁਸੀਂ ਦੇਖੋਗੇ ਕਿ ਸਿਗਰਟ ਵਗੈਰਾ, ਪਾਨ ਮਸਾਲੇ ਦੀ ਐਡ ਹੋ ਗਈ ਜਾਂ ਫਿਰ ਆਪਾਂ ਕਹੀਏ ਕਿ ਸ਼ਰਾਬ ਦੀ ਐਡ, ਮਸ਼ਹੂਰੀ ਟੀਵੀ ਤੇ ਨਹੀਂ ਚੱਲ ਸਕਦੀ, ਪਰ ਆਪਾਂ ਨੂੰ ਪਤਾ ਕਿ ਐਡਵਰਟੀਜ਼ਮੈਂਟ ਹੁੰਦੀ ਹੈਗੀ ਆ। ਉਹਦੇ 'ਚ ਉਹ ਚਲਾਕੀ ਇਹ ਕਰ ਜਾਂਦੇ ਨੇ, ਜਿਵੇਂ ਸ਼ਰਾਬ ਵਾਲੇ ਹੈਗੇ ਆ, ਬਲੈਂਡਰਸ ਪ੍ਰਾਈਡ ਫੈਸ਼ਨ ਟੂਰ ਕਹਿ ਦਿੰਦੇ ਨੇ ਜਾਂ ਫਿਰ ਜੇਮਸਨ ਸੋਡਾ, ਯਾਨੀ ਕਿ ਅਸੀਂ ਤਾਂ ਸੋਡਾ ਵੇਚ ਰਹੇ ਹਾਂ, ਉਹ ਤਾਂ ਬ੍ਰਾਂਡ ਪ੍ਰਮੋਟ ਕਰ ਰਹੇ ਹੁੰਦੇ, ਬਲੈਂਡਰਸ ਪ੍ਰਾਈਡ।
ਮਿਊਜ਼ਿਕ ਸੀਡੀਜ਼ ਵੀ, ਮਿਊਜ਼ਿਕ ਸੀਡੀਜ਼ ਵੀ ਕਹਿੰਦੇ ਨੇ।
ਮਿਊਜ਼ਿਕ ਸੀਡੀਜ਼ ਹੈ ਨਾ, ਉਹ ਪਤਾ ਹੁੰਦਾ ਕਿ ਆਪਾਂ ਨੂੰ ਉਹ ਸਾਰਾ ਸ਼ਰਾਬ ਵਗੈਰਾ ਦੀ ਐਡ ਹੈਗੀ ਆ, ਕਿਉਂਕਿ ਉਹ ਬ੍ਰਾਂਡ ਪ੍ਰਮੋਟ ਕਰ ਰਹੇ ਹੁੰਦੇ ਆ। ਠੀਕ ਹੈ, ਐਦਾਂ ਹੀ ਜਿਵੇਂ ਇਹ ਸੀਗਾ ਪੂਰਾ ਮਾਮਲਾ Vimal ਵਾਲਾ। Vimal, ਇਹਨਾਂ ਨੇ ਕਿਹਾ ਕਿ ਅਸੀਂ ਤਾਂ ਇਲਾਇਚੀ ਵੇਚ ਰਹੇ ਹਾਂ, Vimal ਇਲਾਇਚੀ, ਹੈ ਨਾ, ਦਾਨੇ ਦਾਨੇ ਮੇ ਕੇਸਰ ਕਾ ਸਵਾਦ, ਇਲਾਇਚੀ 'ਚ ਤਾਂ ਕੇਸਰ ਦਾ ਸਵਾਦ ਤਾਂ ਆ ਨਹੀਂ ਸਕਦਾ।
ਜੀ।
ਗੱਲ ਦੇਖੋ, ਵਕੀਲ ਨੇ ਕਿੱਥੋਂ ਫੜੀ ਹੈ ਤੁਸੀਂ, ਤੇ ਵਕੀਲ ਨੇ ਇਹ ਸਾਬਿਤ ਕੀਤਾ ਕੰਜ਼ਿਊਮਰ ਕੋਰਟ 'ਚ ਕਿ ਦੇਖੋ, ਇਹ ਪਾਨ ਮਸਾਲੇ ਦੀ ਐਡ ਕਰ ਰਹੇ ਸੀਗੇ ਤੇ ਉਹ ਪਾਨ ਮਸਾਲਾ 5 ਰੁਪਏ, 4-5 ਰੁਪਏ ਦਾ ਗੁਟਕਾ ਹੁੰਦਾ ਹੈਗਾ, ਉਹਦੇ 'ਚ ਕਿੱਥੇ ਕੇਸਰ ਪੈ ਸਕਦਾ? ਕੇਸਰ ਤਾਂ 4 ਲੱਖ ਰੁਪਏ ਕਿਲੋ ਹੈਗਾ। 4 ਲੱਖ ਰੁਪਏ ਕਿਲੋ ਜਿਹੜੀ ਚੀਜ਼ ਹੋਵੇ, 5 ਰੁਪਏ ਦੀ ਚੀਜ਼ 'ਚ ਪੈ ਸਕਦੀ ਹੈ? ਇਹ ਉਹਨੇ ਪੂਰਾ ਆਰਗੂਮੈਂਟ ਬਣਾਇਆ ਵਕੀਲ ਨੇ ਤੇ ਉਹ ਜੈਪੁਰ ਦੇ ਵਿੱਚ ਇਹਨੇ ਲਾਇਆ ਹੈਗਾ। ਤੇ ਉਸ ਤੋਂ ਬਾਅਦ ਹੁਣ ਤਲਬ ਕੀਤੇ ਗਏ ਹੈਗੇ। Vimal ਕੁਮਾਰ ਅਗਰਵਾਲ, ਜਿਹੜਾ Vimal ਗੁਟਕੇ ਵਾਲਾ ਹੈਗਾ, ਉਹਨੂੰ ਵੀ ਤਲਬ ਕੀਤਾ ਗਿਆ ਹੈਗਾ ਤੇ ਤਿੰਨੇ ਜਿਹੜੇ ਐਕਟਰ ਹੋ ਗਏ, ਸ਼ਾਹਰੁਖ਼ ਖਾਨ, ਅਜੈ ਦੇਵਗਨ, ਟਾਈਗਰ ਸ਼ਰੋਫ, ਇਹਨਾਂ ਨੂੰ ਵੀ ਸੱਦਿਆ ਗਿਆ ਹੈ ਕਿ ਭਾਈ ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਹੋ ਤੇ 5 ਰੁਪਏ ਦੇ ਪਾਨ ਮਸਾਲੇ 'ਚ ਕਿਵੇਂ ਕੇਸਰ ਪੈ ਸਕਦਾ? ਇਹ ਚੀਜ਼ ਹੈਗੀ ਆ। ਦੇਖੋ, ਜਿਹੜੀ ਇਹ ਮਸ਼ਹੂਰੀਆਂ ਦਾ ਕਨਸੈਪਟ ਹੈਗਾ, ਇਹ ਸਾਰਾ ਹੀ ਸਵਾਲਾਂ ਦੇ ਘੇਰੇ 'ਚ ਰਿਹਾ ਹੈਗਾ, ਜਿਸ ਹਿਸਾਬ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਠੱਗਿਆ ਜਾਂਦਾ ਹੈਗਾ। ਅੱਜ ਕੱਲ੍ਹ ਇੰਸਟਾਗ੍ਰਾਮ ਉਸ ਚੀਜ਼ ਦਾ ਸਾਧਨ ਬਣਿਆ ਹੋਇਆ ਹੈ। ਮੈਂ ਦੇਖ ਰਿਹਾ ਮੇਰੇ ਨਾਲ ਦੇ ਜਿਹੜੇ ਨੌਜਵਾਨ ਨੇ, ਉਹਨਾਂ ਦੇ, ਮੈਂ ਕਈ ਵਾਰ ਜੇ ਉਹਨਾਂ ਦੇ ਘਰੇ ਚਲੇ ਜਾਵਾਂ ਤਾਂ ਉਹਨਾਂ ਦੇ ਬੈਡਰੂਮਸ ਦੇ ਵਿੱਚ ਬਹੁਤ ਸਾਰੇ ਆਪਣੇ ਬਿਊਟੀ ਪ੍ਰੋਡਕਟਸ ਰੱਖੇ ਹੁੰਦੇ ਆ, ਸਕਿਨ ਦੇ ਲਾਉਣ ਵਾਲੇ, ਵਾਲਾਂ ਦੇ, ਉਹ ਸੱਤ ਅੱਠ ਟੈਬਲੇਟਸ ਵੀ ਖਾ ਰਹੇ ਹੁੰਦੇ ਆ। ਮੈਂ ਉਹਨਾਂ ਨੂੰ ਇੱਕ ਦਿਨ ਮੈਂ ਪੁੱਛ ਲਿਆ ਮੇਰੇ ਇੱਕ ਆੜੀ ਨੂੰ ਕਿ ਇਹ ਤੂੰ ਇਹ ਸਾਰਾ ਜਿਹੜਾ ਘਰ ਹੈਗਾ, ਇਹਨੂੰ ਕੋਸਮੈਟਿਕ ਬਿਊਟੀ ਸ਼ੋਪ ਕਿਉਂ ਬਣਾ ਰੱਖਿਆ ਹੈਗਾ? ਇੰਨਾ ਸਮਾਨ ਤਾਂ ਭਾਈ ਦੁਕਾਨ ਦੇ ਵਿੱਚ ਨਹੀਂ ਹੁੰਦਾ ਜਿੰਨੀ ਤੇਰੀ ਟੇਬਲ ਤੇ ਪਿਆ ਹੈਗਾ। ਐਮਡੀਯੂ, ਮਹਿਰਸ਼ੀ ਦਇਆਨੰਦ ਯੂਨੀਵਰਸਿਟੀ ਦੇ ਵਿੱਚ ਉਹ ਰਿਸਰਚ ਸਕਾਲਰ ਹੈਗਾ ਮੁੰਡਾ। ਉਹਨੇ ਕਿਹਾ ਕਿ ਬਾਈ ਸਾਹਿਬ, ਇਹ ਜਿਹੜਾ ਤੇਲ ਵਗੈਰਾ, ਸ਼ੈਂਪੂ ਵਗੈਰਾ ਹੈਗਾ, ਇਹ ਤਾਂ ਮੇਰੇ ਵਾਲ ਉੱਡ ਰਹੇ ਨੇ ਉਸ ਕਰਕੇ ਹੈਗਾ। ਇਹ ਜਿਹੜੀਆਂ ਇਹ ਰੱਖੀਆਂ ਨੇ, ਗਮੀਜ਼ ਵਗੈਰਾ ਰੱਖੀਆਂ ਨੇ, ਟੈਬਲੇਟਸ ਰੱਖੀਆਂ ਨੇ, ਇਹ ਮੇਰੇ ਸਰੀਰ ਦੇ ਵਿੱਚ ਅੱਡ-ਅੱਡ ਕਿਸਮ ਦੇ ਜਿਹੜੇ ਤੱਤ ਹੈਗੇ ਆ, ਉਹ ਘੱਟ ਹੈਗੇ ਆ, ਉਹਨਾਂ ਨੂੰ ਪੂਰਾ ਕਰਨ ਵਾਸਤੇ ਹੈਗੇ ਆ। ਇਹ ਮੇਰੇ ਚਿਹਰੇ ਦੇ ਵਿੱਚ, ਚਿਹਰੇ ਤੇ ਮੇਰੇ ਫਿੰਸੀਆਂ ਨਿਕਲ ਰਹੀਆਂ ਨੇ, ਉਹਦੇ ਵਾਸਤੇ, ਉਹਦੇ ਵਾਸਤੇ। ਐ ਉਹਨੇ ਸਾਰਾ ਗਿਣਾਤਾ, ਸਾਰਾ ਜਸਟੀਫਾਈ ਕਰਤਾ। ਤੇ ਮੈਨੂੰ ਇਹ ਸਮਝ ਆ ਰਿਹਾ ਸੀਗਾ, ਕਿਉਂਕਿ ਮੈਂ ਵੀ ਇੰਸਟਾਗ੍ਰਾਮ ਚਲਾਉਂਦਾ ਹੈਗਾ, ਜਿਹੜੇ ਉੱਥੇ ਬ੍ਰਾਂਡ ਰੱਖੇ ਹੋਏ ਸੀ, ਮੈਨ ਮੈਟਰਸ ਵਗੈਰਾ ਜਾਂ ਫਿਰ ਟਰਾਇਆ, ਇਹ ਉਹ, ਇਹ ਸਾਰੇ ਇੰਸਟਾਗ੍ਰਾਮ ਦੇ ਨਾਲ ਹੀ ਇਹਨਾਂ ਨੇ ਆਪਣਾ ਬਿਜ਼ਨਸ ਕੀਤਾ ਇਸ ਕਿਸਮ ਦੇ ਬ੍ਰਾਂਡਾਂ ਨੇ, ਤੇ ਉਹ ਸਾਰੇ ਮੈਨੂੰ ਦਿਖ ਰਹੇ ਸੀਗੇ।
ਤੇ ਮੈਂ ਉਹਨੂੰ ਕਿਹਾ ਕਿ ਦੇਖ ਭਰਾ, ਜਿਹੜੇ ਸਰੀਰ ਦੇ ਵਿੱਚ ਜਿੰਨਾ ਤੱਤ ਵਗੈਰਾ ਦੀ ਕਮੀ ਹੁੰਦੀ ਹੈ, ਉਹ ਖਾਣ ਨਾਲ ਕੰਪਲੀਟ ਹੁੰਦੀ ਹੈ। ਬੈਲੈਂਸ ਡਾਈਟ ਜੇ ਤੂੰ ਲਏਗਾ, ਉਹਦੇ ਨਾਲ ਉਹਦਾ ਘਾਟਾ ਪੂਰਾ ਹੁੰਦਾ ਹੈ। ਤੂੰ ਇਹ ਗੋਲੀਆਂ ਖਾ ਕੇ ਜਾਂ ਫਿਰ ਇਹ ਜੈਲ ਵਗੈਰਾ ਲਾ ਕੇ ਨਾ ਤਾਂ ਕੁਝ ਨਹੀਂ ਹੋਣਾਗਾ। ਇਹ ਮੈਂ ਗੱਲ ਕਹੀ ਤੇ ਹਾਲਾਂਕਿ ਉਹਦੇ ਅਸਰ ਤਾਂ ਕੀ ਪੈਣਾ ਸੀਗਾ, ਪਰ ਮੈਂ ਇੱਕ ਇਹ ਦੱਸ ਰਿਹਾਗਾ, ਮਸੂੜੀਆਂ ਤੇ ਮਸੂੜੀਆਂ ਕਰਕੇ ਹੀ ਸਾਰਾ ਜਿਹੜਾ ਕੰਜ਼ਿਊਮਰਿਜ਼ਮ ਦਾ ਪੂਰਾ, ਆਪਾਂ ਕਹੀਏ ਆਪਣੇ ਘਰਾਂ 'ਚ ਜਿਹੜੀ ਐਂਟਰੀ ਹੈਗੀ ਨਾ ਕੰਜ਼ਿਊਮਰਿਜ਼ਮ ਦੀ, ਉਹ ਇਹਨਾਂ ਮਸੂੜੀਆਂ ਕਰਕੇ ਆਈ ਹੈ। ਇੱਕ ਜਿਹੜਾ ਹੈ ਨਾ ਫੋਮੋ, ਆਪਾਂ ਕਹੀਏ ਫੀਅਰ ਆਫ ਮਿਸਿੰਗ ਆਊਟ, ਉਹ ਵੀ ਕ੍ਰੀਏਟ ਕਰਦੀਆਂ ਨੇ ਮਸੂੜੀਆਂ ਕਿ ਯਾਰ ਮਤਲਬ ਕਈ ਕਈ ਐਡ ਤਾਂ ਇਸੇ ਕਿਸਮ ਦੇ ਹੁੰਦੇ ਨੇ ਕਿ ਫਲਾਣਿਆਂ ਕੋਲ ਇਹ ਹੈ, ਉਹ ਇਹ ਚੀਜ਼ ਹੈ, ਇਹ ਚੀਜ਼ ਹੈ, ਤੁਹਾਡੇ ਕੋਲ ਨਹੀਂ ਹੈ, ਉਹਦੇ ਤੇ ਹੱਸਦੇ ਨੇ ਲੋਕ। ਤੇ ਇਹ ਜਿਹੜਾ ਸਾਰਾ ਪੂਰਾ ਕਨਸੈਪਟ ਬੰਦਿਆਂ ਨੂੰ ਡਰਾ ਕੇ, ਉਹਨਾਂ ਨੂੰ ਫੋਮੋ ਕ੍ਰੀਏਟ ਕਰਕੇ ਇਸ ਕਿਸਮ ਨਾਲ ਇਹ ਐਂਟਰੀ ਦਵਾਉਂਦੇ ਨੇ।
ਜੀ, ਸੋ ਇਹ ਤਾਂ ਹੈ, ਚੀਜ਼ਾਂ ਜਿੰਨੀਆਂ ਦਿਖਾਈਆਂ ਜਾਂਦੀਆਂ ਨੇ ਸ਼ਾਨਦਾਰ, ਉਨੀਆਂ ਹੀ ਕਈ ਵਾਰ ਉਹ ਵੱਧ ਖਤਰਨਾਕ ਹੁੰਦੀਆਂ ਨੇ। ਤੇ ਹੁਣ ਦੇਖਦੇ ਹਾਂ ਕਿ ਇਹ ਤੱਥ ਪੇਸ਼ ਕਰਦੇ ਨੇ ਆ ਕੇ ਕੋਰਟ ਦੇ ਵਿੱਚ। ਤੇ ਵੈਸੇ ਤਾਂ ਬਹੁਤ ਹੀ ਵਾਰੀ ਐ ਹੋ ਜਾਂਦਾ ਕਿ ਪੋਲੀਟੀਕਲ ਅਪਰੋਚ ਵਰਤ ਕੇ ਵਿੱਚੇ ਹੀ ਕਿਤੇ ਟਾਲ ਮਟੋਲ ਕਰ ਦਿੱਤੀ ਜਾਂਦੀ ਹੈ ਹਰੇਕ ਚੀਜ਼ ਦੀ।
ਜੀ।